Dunky ਰੂਟ ਅਪਣਾ ਕੇ ਦੂਸਰੇ ਮੁਲਕ ਜਾ ਰਿਹਾ ਇੱਕ ਹੋਰ ਪੰਜਾਬੀ ਨੌਜਵਾਨ ਇਸ ਵੇਲੇ ਗੁੰਮਸ਼ੁਦਾ ਹੈ। ਆਖਿਰ ਉਹ ਪਾਣੀਆਂ ਦੇ ਵਿੱਚ ਕਿੱਥੇ ਗਾਇਬ ਹੋ ਗਿਆ, ਕੋਈ ਨਹੀਂ ਜਾਣਦਾ। ਜਾਣਕਾਰੀ ਮੁਤਾਬਕ ਫਰਾਂਸ ਤੋਂ ਇੰਗਲੈਂਡ ਇੱਕ ਇੰਗਲਿਸ਼ ਚੈਨਲ ਹੈ ਜਿਸ ਦੇ ਥਰੂ ਉਹ ਜਾ ਰਿਹਾ ਸੀ, ਜਿੱਥੇ ਉਹਨਾਂ ਦੀ ਕਿਸ਼ਤੀ ਅਚਾਨਕ ਪਲਟ ਗਈ ਔਰ ਅਰਵਿੰਦਰ ਨਾਂ ਦਾ ਉਨੱਤੀ ਸਾਲ ਦਾ ਮੁੰਡਾ, ਜਿਹੜਾ ਭੋਗਪੁਰ ਦੇ ਪਿੰਡ ਪਟਨੂਰਾ ਲੁਬਾਣਾ ਦਾ ਰਹਿਣ ਵਾਲਾ, ਉਹ ਇਸ ਵੇਲੇ ਲਾਪਤਾ ਹੈ। ਪਰਿਵਾਰ ਨੂੰ ਨਹੀਂ ਪਤਾ ਇਸ ਬਾਰੇ। ਅਧਿਕਾਰੀਆਂ ਦੇ ਵੱਲੋਂ ਪਰਿਵਾਰ ਨੂੰ ਜਾਣਕਾਰੀ ਦਿੱਤੀ ਗਈ। ਇਸ ਵੇਲੇ ਪਿੰਡ ਪਟਨੂਰਾ ਲੁਬਾਣਾ ਦੇ ਵਿੱਚ ਅਸੀਂ ਮੌਜੂਦ ਹਾਂ ਔਰ ਇਸੇ ਪਿੰਡ ਦਾ ਰਹਿਣ ਵਾਲਾ ਉਹ ਨੌਜਵਾਨ ਹੈ। ਪਰਿਵਾਰਕ ਜੀਆਂ ਨਾਲ ਵੀ ਗੱਲਬਾਤ ਕੀਤੀ ਗਈ ਹੈ, ਪਰ ਪਰਿਵਾਰਕ ਜੀਆਂ ਦਾ ਕਹਿਣਾ ਹੈ ਕਿ ਅਜੇ ਉਹ ਇਸ ਬਾਰੇ ਕੁਝ ਨਹੀਂ ਬੋਲਣਾ ਚਾਹੁੰਦੇ। ਜ਼ਰੂਰ ਉਹ ਆਪਣੇ ਬੱਚੇ ਦੀ ਗੁੰਮਸ਼ੁਦਾ ਹੋਣ ਦੀ ਖਬਰ ਤੋਂ ਬਾਅਦ ਨਾਰਾਜ਼ ਹੋਣਗੇ, ਨਾਸਾਜ਼ ਹੋਣਗੇ। ਉਹ ਉਹਨਾਂ ਦੀ ਸਥਿਤੀ ਸ਼ਾਇਦ ਉਹ ਨਹੀਂ ਹੋਵੇ ਕਿ ਜਿਸ ਦੇ ਵਿੱਚ ਉਹ ਕੁਝ ਕਹਿ ਸਕਣ, ਪਰ ਜ਼ਰੂਰ ਇਹ ਖਬਰ ਸਾਹਮਣੇ ਆ ਰਹੀ ਹੈ ਜਿੱਥੇ ਉਨੱਤੀ ਸਾਲ ਦਾ ਮਹਿਜ਼ ਨੌਜਵਾਨ ਮੁੰਡਾ ਅਰਵਿੰਦਰ ਉਹ ਅਚਾਨਕ ਗੁੰਮਸ਼ੁਦਾ ਹੋ ਗਿਆ। ਜੋ ਤੱਥ ਨਿਕਲ ਕੇ ਸਾਹਮਣੇ ਆ ਰਹੇ ਆ, ਪੁਰਤਗਾਲ ਗਿਆ ਸੀ, ਪੁਰਤਗਾਲ ਉਹ ਲੀਗਲੀ ਗਿਆ ਸੀ, ਪਰ ਉਸ ਤੋਂ ਬਾਅਦ ਉਹ ਅੱਗੇ ਯੂਕੇ ਜਾਣਾ ਚਾਹੁੰਦਾ ਸੀਗਾ, ਜਿਸ ਵਾਸਤੇ ਉਹਨੇ ਇਲੀਗਲ ਰਸਤਾ ਅਪਣਾਇਆ ਔਰ ਉਸ ਇਲੀਗਲ ਰਸਤੇ ਦੇ ਥਰੂ ਉਹ ਜਾ ਰਿਹਾ ਸੀ, ਇਲੀਗਲ ਮਾਈਗ੍ਰੈਂਟ ਦੇ ਰੂਪ ਦੇ ਵਿੱਚ ਜਾ ਰਿਹਾ ਸੀ, ਜਿੱਥੇ ਰਸਤੇ ਦੇ ਵਿੱਚ ਉਸ ਨੂੰ ਕਿਸ਼ਤੀ ਦੇ ਵਿੱਚ ਸਫ਼ਰ ਕਰਨਾ ਸੀ ਔਰ ਉਸ ਦੀ ਕਿਸ਼ਤੀ ਪਲਟ ਗਈ ਔਰ ਇਸੇ ਪਿੰਡ ਦਾ ਰਹਿਣ ਵਾਲਾ ਉਹ ਨੌਜਵਾਨ ਦੱਸਿਆ ਜਾ ਰਿਹਾ। ਉਸ ਕਿਸ਼ਤੀ ਦੇ ਵਿੱਚ ਕੁਝ ਅੱਸੀ ਦੇ ਕਰੀਬ ਨੌਜਵਾਨ ਸੀ ਜਿਹੜੇ ਇਸ ਵੇਲੇ ਲਾਪਤਾ ਦੱਸੇ ਜਾ ਰਹੇ ਔਰ ਉਹਨਾਂ ਦੇ ਵਿੱਚੋਂ ਇੱਕ ਨੌਜਵਾਨ ਉਹ ਅਰਵਿੰਦਰ ਜਿਸ ਦਾ ਨਾਮ ਹੈ ਔਰ ਉਹ ਇਸ ਵੇਲੇ ਉਹ ਇਸ ਵੇਲੇ ਲਾਪਤਾ ਹੈ। ਇਸੇ ਪਿੰਡ ਦਾ ਰਹਿਣ ਵਾਲਾ ਉਹ ਨੌਜਵਾਨ ਜਿਹੜਾ ਇਸ ਵੇਲੇ ਲਾਪਤਾ ਹੈ। ਇੰਗਲੈਂਡ ਜਾ ਰਿਹਾ ਸੀ, ਯੂਕੇ ਜਾ ਰਿਹਾ ਸੀ, ਪੁਰਤਗਾਲ ਤੋਂ ਔਰ ਫਰਾਂਸ ਤੋਂ ਇੰਗਲਿਸ਼ ਚੈਨਲ ਦੇ ਥਰੂ ਉਹ ਅੱਗੇ ਜਾ ਰਿਹਾ ਸੀ ਤਾਂ ਉਹਨਾਂ ਦੀ ਕਿਸ਼ਤੀ ਪਲਟ ਜਾਂਦੀ ਹੈ। ਹਾਲਾਂਕਿ ਅਧਿਕਾਰੀਆਂ ਨੇ ਇਹੀ ਕਿਹਾ ਕਿ ਅਜੇ ਤੱਕ ਉਸ ਨੌਜਵਾਨ ਦਾ ਕੋਈ ਅਤਾ ਪਤਾ ਨਹੀਂ ਹੈ, ਪਰਿਵਾਰਕ ਜੀਆਂ ਨੂੰ ਇਸ ਬਾਰੇ ਇੰਟੀਮੇਸ਼ਨ ਦਿੱਤੀ ਗਈ ਹੈ, ਪਰ ਹੁਣ ਵੇਖਣਾ ਹੋਵੇਗਾ ਕਿ ਕਦੋਂ ਉਹ ਨੌਜਵਾਨ ਮਿਲਦਾ। ਪਰਿਵਾਰਕ ਜੀਆਂ ਦੇ ਹਾਲਾਤ ਜਿਹੜੇ ਨੇ ਉਹ ਜ਼ਰੂਰ ਸਮਝੇ ਜਾ ਸਕਦੇ ਨੇ। ਇਸ ਕਦਰ ਪਰਿਵਾਰਕ ਜੀ ਸਹਿਮੇ ਹੋਏ ਨੇ ਕਿ ਉਹ ਅਜੇ ਇੰਟਰਵਿਊ ਵੀ ਨਹੀਂ ਕਰਨਾ ਚਾਹੁੰਦੇ, ਉਹ ਮੀਡੀਆ ਵਿੱਚ ਕੁਝ ਬੋਲਣਾ ਨਹੀਂ ਚਾਹੁੰਦੇ, ਉਹ ਆਪਣੇ ਬੱਚੇ ਦੀ ਤਲਾਸ਼ ਕਰ ਰਹੇ ਆ ਔਰ ਪ੍ਰਸ਼ਾਸਨ ਦੇ ਉੱਤੇ ਜ਼ਰੂਰ ਉਹਨਾਂ ਨੇ ਡੋਰ ਛੱਡੀ ਹੋਈ ਹੈ। ਪਟਨੂਰਾ ਲੁਬਾਣਾ ਪਿੰਡ ਔਰ ਉਸ ਦੇ ਨਾਲ ਹੀ ਇਹ ਵੀ ਦੱਸਦੀ ਹੈ ਕਿ ਕਪੂਰਥਲਾ ਦੇ ਨਾਲ ਲੱਗਦੇ ਇੱਕ ਪਿੰਡ ਦਾ ਵੀ ਇੱਕ ਨੌਜਵਾਨ ਇਸੇ ਤਰ੍ਹਾਂ ਉਸੇ ਫਲੀਟ ਦੇ ਵਿੱਚ ਸੀ ਜਿਹੜਾ ਇਸ ਵੇਲੇ ਲੱਭ ਨਹੀਂ ਰਿਹਾ। ਹੁਣ ਵੇਖਣ ਦੀ ਗੱਲ ਹੈ ਕਿ ਆਖਰਕਾਰ ਉਹ ਨੌਜਵਾਨ ਗਿਆ ਕਿੱਥੇ। ਔਰ ਵੱਡੀ ਗੱਲ ਇਹ ਵੀ ਹੈ ਕਿ ਨੌਜਵਾਨਾਂ ਨੂੰ ਇਸ ਤਰ੍ਹਾਂ ਦੇ ਇਲੀਗਲ ਰੂਟਸ ਕਿਉਂ ਅਖਤਿਆਰ ਕਰਨੇ ਪੈ ਰਹੇ ਆ। ਹੁਣ ਪਰਿਵਾਰ ਦਾ ਕਹਿਣਾ ਹੈ ਕਿ ਪੁਰਤਗਾਲ ਜਦੋਂ ਅਰਵਿੰਦਰ ਜਾਂਦਾ ਹੈ ਤੇ ਉਦੋਂ ਲੀਗਲੀ ਜਾਂਦਾ ਹੈ ਔਰ ਪੱਕੇ ਪੇਪਰਾਂ ਦੇ ਨਾਲ ਜਾਂਦਾ ਹੈ, ਯਾਨੀ ਕਿ ਹੁਣ ਪਿੰਡ ਦੇ ਲੋਕ ਨੇ ਆਪਣੇ ਲਿਹਾਜ਼ 'ਚ ਕਹਿੰਦੇ ਆ ਪੱਕੇ ਪੇਪਰਾਂ ਦੇ ਨਾਲ ਜਾਂਦਾ ਹੈ। ਪੱਕੇ ਪੇਪਰਾਂ ਦਾ ਮਤਲਬ ਕਿ ਉਹ ਲੀਗਲੀ ਗਿਆ ਆ ਉੱਥੇ ਪੁਰਤਗਾਲ, ਜਿਹੜੇ ਜਿਹੜਾ ਉਹਦਾ ਵੈਂਚਰ ਸੀਗਾ ਉੱਥੇ ਉਹ ਲੀਗਲੀ ਪਹੁੰਚਿਆ ਆ। ਪਰ ਉਸ ਤੋਂ ਬਾਅਦ ਜਿਹੜਾ ਉਹਨੇ ਯੂਕੇ ਜਾਣ ਦਾ ਫੈਸਲਾ ਕੀਤਾ, ਉਹ ਪਰਿਵਾਰ ਦਾ ਕਹਿਣਾ ਕਿ ਉਹਨੇ ਆਪਣੇ ਸਿਰੋਂ ਕੀਤਾ, ਉਹਦੇ ਵਿੱਚ ਪਰਿਵਾਰ ਨੇ ਕੋਈ ਪੈਸਾ ਕਿਸੇ ਏਜੰਟ ਨੂੰ ਨਹੀਂ ਦਿੱਤਾ, ਪਰ ਉਸਦੇ ਉਹਨਾਂ ਦੇ ਮੁੰਡਿਆਂ ਨੇ, ਅਰਵਿੰਦਰ ਨੇ ਜ਼ਰੂਰ ਕੋਈ ਇਹੋ ਜਿਹਾ ਚੈਨਲ ਅਖਤਿਆਰ ਕੀਤਾ ਜਿਹੜਾ ਇਲੀਗਲੀ ਉਸ ਨੂੰ ਯੂਕੇ ਪਹੁੰਚਾਉਣ ਦੇ ਵਿੱਚ ਮਦਦਗਾਰ ਸਾਬਿਤ ਹੋ ਰਿਹਾ ਸੀ।
ਔਰ ਉਸੇ ਦਾ ਇਸਤੇਮਾਲ ਕਰਕੇ ਜਦੋਂ ਯੂਕੇ ਵੱਲ ਨੂੰ ਵਧਿਆ ਤੇ ਰਸਤੇ ਦੇ ਵਿੱਚ ਉਸ ਦੀ ਜਿਹੜੀ ਕਿਸ਼ਤੀ ਹੈ, ਜੋ ਜਾਣਕਾਰੀ ਸਾਹਮਣੇ ਆਈ ਹੈ, ਉਹ ਅਚਾਨਕ ਪਲਟ ਜਾਂਦੀ ਹੈ ਔਰ ਉਹ ਲਾਪਤਾ ਹੋ ਜਾਂਦਾ। ਹੁਣ ਉਹਦੇ ਨਾਲ ਨਾਲ ਉਸ ਹਾਦਸੇ ਦੇ ਨਾਲ ਗ੍ਰਸਤ ਹੋਏ ਅੱਸੀ ਦੇ ਕਰੀਬ ਹੋਰ ਲੋਕ ਨੇ ਜੋ ਇਸ ਵੇਲੇ ਲਾਪਤਾ ਨੇ ਔਰ ਉਹਨਾਂ ਨੂੰ ਲੱਭਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਅਰਵਿੰਦਰ, ਆਪਣੇ ਮਾਪਿਆਂ ਦਾ ਚਿਰਾਗ, ਜਿਹੜਾ ਬਾਹਰ ਗਿਆ ਸੀ, ਵਿਦੇਸ਼ ਗਿਆ ਸੀ ਚੰਗੇ ਭਵਿੱਖ ਵਾਸਤੇ, ਉਹ ਇਸ ਵੇਲੇ ਲਾਪਤਾ ਹੈ। ਜ਼ਰੂਰ ਪਰਿਵਾਰ ਵੀ ਚਾਹੁੰਦਾ ਔਰ ਪੰਜਾਬੀ ਵੀ ਚਾਹੁੰਦੇ ਆ ਕਿ ਉਹ ਸਿਹਤਯਾਬ ਹੋਵੇ, ਚੰਗਾ ਹੋਵੇ ਔਰ ਛੇਤੀ ਉਹ ਆਪਣੇ ਮਾਪਿਆਂ ਦੇ ਕੋਲ ਵਾਪਸ ਪਰਤਾਵੇ। ਪਰ ਫਿਲਹਾਲ ਪੰਜਾਬ ਦੇ ਵਿੱਚ ਸੋਗ ਦੀ ਲਹਿਰ। ਬਾਹਰ ਜਾਣ ਵਾਸਤੇ, ਵਿਦੇਸ਼ ਜਾਣ ਵਾਸਤੇ ਗਲਤ ਰੂਟ ਅਖਤਿਆਰ ਕਰਨ ਵਾਲਾ ਇੱਕ ਹੋਰ ਨੌਜਵਾਨ ਇਸੇ ਡੰਕੀ ਰੂਟ ਦੀ ਭੇਟ ਚੜ੍ਹਦਾ ਨਜ਼ਰ ਆ ਰਿਹਾ। ਕੀ ਕੁਝ ਹੋਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.